ਸਰਦਾਰ ਭੁਪਿੰਦਰ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਪ੍ਰੋਗਰਾਮ ਸੁਣ ਰਹੇ ਸਾਰੇ ਸਰੋਤਿਆਂ ਨੂੰ ਤੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਭੁਪਿੰਦਰ ਸਿੰਘ, ਗੱਲਬਾਤ ਆਪਾਂ ਜਿਹੜੀ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੁਟਨ ਦੀ ਇੰਡੀਆ ਦੀ ਵਿਜ਼ਿਟ ਆ, ਇਹ ਕਿੰਨੇ ਕੁ ਉਹਨਾਂ ਨੇ ਮਾਰ ਕੇ ਮਾਰੇ, ਕਿਸ ਤਰ੍ਹਾਂ ਰਹੀ, ਤੁਸੀਂ ਇਸ ਸਾਰੀ ਵਿਜ਼ਿਟ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਇਸ ਤਰ੍ਹਾਂ ਲੱਗਦਾ ਵੀ ਭਾਰਤ ਨੇ SU-57, ਜਿਹੜੇ Su-57 ਮੰਗੇ ਬੇਸ਼ੱਕ ਹੁਣ, ਪਰ ਉਹਨਾਂ ਨੇ ਦਿੱਤੇ ਨਹੀਂ, ਇਸ ਤਰ੍ਹਾਂ ਦੀ ਗੱਲਬਾਤ ਲੱਗਦੀ ਆ। ਤੇ ਜਿਹੜਾ ਉਹਨਾਂ ਨੇ ਤੇਲ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪ੍ਰੈਜ਼ੀਡੈਂਟ ਟਰੰਪ ਨੇ ਵੀ ਕਿਹਾ, ਤੇ ਹਾਲੇ ਯੂਕਰੇਨ ਦੀ ਜੰਗ ਦਾ ਕੋਈ ਸਪਸ਼ਟ ਨਹੀਂਗਾ, ਪਰ ਉਹਦੇ ਤੋਂ ਬਾਅਦ 'ਚ ਸ਼ਾਇਦ ਭਾਰਤ ਜਿਹੜਾ ਮਾਰਕੀਟ ਰੇਟ 'ਤੇ ਤੇਲ ਲਵੇ, ਪਰ ਉਸ ਤੋਂ ਪਹਿਲਾਂ ਭਾਰਤ ਨੇ $60 ਨੂੰ ਬੈਰਲ ਜਿਹੜਾ ਮਾਰਕੀਟ ਵੱਲੋਂ ਸਟੈਬਲਿਸ਼ ਰੇਟ ਸੀ ਉਹਦੇ ਤੇ ਤੇਲ ਲਿਆ। ਕੁੱਲ ਮਿਲਾ ਕੇ ਰੂਸ ਦੇ ਲਈ ਬੜੀ ਵਧੀਆ ਰਹੀ ਹੈ ਇਹ, ਕਿਉਂਕਿ ਰੂਸ ਨੇ, ਪ੍ਰਧਾਨ ਪੁਤਿਨ ਨੇ ਇਹ ਦਿਖਾਇਆ ਕਿ ਦੁਨੀਆ ਦੇ ਵਿੱਚ ਉਹ ਬਿਲਕੁਲ ਆਈਸੋਲੇਟਡ ਨੇ, ICC ਦੇ ਉਹਨਾਂ ਦੇ ਉੱਤੇ ਵਾਰੰਟ ਨੇ, ਔਰ ਇਹਦੇ ਬਾਵਜੂਦ ਵੀ ਉਹਨਾਂ ਦਾ ਜਿਹੜਾ ਇਸਤਕਬਾਲ ਭਾਰਤ ਨੇ ਕੀਤਾ। ਭਾਰਤ ਇਹਦੇ ਵਿੱਚ ਬਹੁਤ ਵੱਡੇ ਪੱਧਰ ਵਿੱਚ ਲੂਜ਼ਰ ਰਿਹਾ, ਕਿਉਂਕਿ ਯੂਰਪ ਸਾਰਾ ਇਸ ਵੇਲੇ ਇਸ ਜੰਗ ਵਿੱਚ ਰੂਸ ਦੇ ਖਿਲਾਫ ਸ਼ਾਮਲ ਆ, ਔਰ ਉਹਨਾਂ ਦੀਆਂ ਜਿਹੜੀਆਂ ਤਿੰਨ ਪਾਵਰ ਸੈਂਟਰ ਇੰਗਲੈਂਡ, ਜਰਮਨੀ ਤੇ ਫਰਾਂਸ ਨੇ ਔਪਚਾਰਿਕ ਤੌਰ ਤੇ ਭਾਵੇਂ ਫਾਰਮਲੀ ਦਿੱਤਾ ਹੋਵੇ ਇਹ ਬਿਆਨ ਦਿੱਤਾ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਤੇਲ ਭਾਰਤ ਤੋਂ ਲਿਆ, ਰੂਸ ਨੂੰ ਘਾਟਾ ਪਾਇਆ, ਸੋ ਜਿਹੜਾ ਉਹਨਾਂ ਨੇ ਵਿੱਚ ਬੰਦਾ ਰੱਖਿਆ ਸੀ ਪਿਵਟ ਜਿਹੜੀ, ਉਹ ਭਾਰਤ ਰੱਖਿਆ ਸੀਗਾ ਔਰ ਉਹਦੇ ਥਰੂ ਤੇਲ ਲਿਆ। ਇਹਦਾ ਮਤਲਬ ਭਾਰਤ ਨੂੰ 1947 ਤੋਂ ਲੈ ਕੇ ਅੱਜ ਤੱਕ ਯੂਰਪ ਹੀ ਚਲਾ ਰਿਹਾ ਆ, ਸਾਨੂੰ ਭੁਲੇਖਾ ਪਾਇਆ ਗਿਆ ਵੀ ਇਹ ਵੱਲ ਵੀ ਗਿਆ।
ਹੂੰ ਹੂੰ
ਔਰ ਇਸੇ ਤਰੀਕੇ ਦੇ ਨਾਲ ਜਿਹੜਾ ਭਾਰਤ ਆ, ਉਹਦੇ ਲੋਕਾਂ ਨੂੰ ਤਾਂ ਸ਼ਾਇਦ ਇਹਦਾ ਘਾਟਾ ਪਿਆ ਹੋਵੇ, ਕਿਉਂਕਿ ਜੇ ਪਿਊਟਨ ਦਾ ਹੀ ਬਿਆਨ ਲੈ ਲਈਏ, ਉਹਨੇ ਕਿਹਾ ਭਾਰਤ ਨੂੰ ਸਸਤਾ ਤੇਲ ਕਿੱਥੋਂ ਮਿਲਦਾ, ਇਹ ਉਹਦੇ ਲੋਕਾਂ ਨੂੰ ਫਾਇਦਾ ਲੈਣਾ ਚਾਹੀਦਾ, ਪਰ ਜਿਹੜੀ ਉਹ ਗੱਲ ਸਪਸ਼ਟ ਕਰ ਗਿਆ, ਪਰ ਅਨਫੋਰਚੂਨੇਟਲੀ ਉਹ ਕਹਿੰਦਾ ਵੀ ਭਾਰਤ ਦੇ ਲੋਕਾਂ ਦੀ ਕਿਸਮਤ ਮਾੜੀ ਆ ਕਿ ਉਹ ਇਹ ਫੈਸਲਾ ਨਹੀਂ ਲੈ ਸਕੇ, ਜਾਣੀ ਮਤਲਬ ਉਹਨਾਂ ਦਾ ਕਹਿਣ ਦਾ ਭਾਵ ਵੀ ਤੇਲ ਮਹਿੰਗਾ ਵੀ ਲੈਣਗੇ। ਸੋ ਇੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਮੋਦੀ ਆ ਉਹ ਲੋਕਾਂ ਨੂੰ ਕਿਸ ਤਰ੍ਹਾਂ ਬਣਾ ਰਹੇ ਆ ਆਪਣੇ ਲੋਕਾਂ ਨੂੰ, ਉਹਨਾਂ ਦੇ ਸਾਰੇ ਲੀਡਰ। ਔਰ ਇਹੀ ਨਹੀਂ, ਮੋਦੀ ਨੇ ਜਿਹੜਾ ਆਪਣੀ ਪਰਸਨਲ ਸਟੈਂਡਿੰਗ ਬਣਾਉਣ ਦੀ ਵੀ ਭਾਵੇਂ ਭਾਰਤ ਜਿਹੜਾ ਆ ਉਹਦੇ ਲੈਣ ਵਾਲੇ ਲੋਕ ਜਿਹੜਾ ਕਿ ਉਹ ਭਾਰਤ ਭਾਰਤ ਕਰਦੇ ਆ, ਉਹਨਾਂ ਨੂੰ ਕਿੰਨਾ ਵੀ ਲਾਸ ਪੈਦਾ ਹੋਵੇ, ਲੇਕਿਨ ਇੱਕ ਲੀਡਰ ਜਿਹੜਾ ਆ ਉਹਦੀ ਇਸੇ ਤਰ੍ਹਾਂ ਦੇ ਨਾਲ ਜਿਹੜੀ ਪੁੱਠ ਬਣੀ ਰਹਿਣੀ ਚਾਹੀਦੀ ਆ। ਸੋ ਮੈਨੂੰ ਲੱਗਦਾ ਇਸ ਫੇਰੀ ਨਾਲ ਭਾਰਤ ਨੂੰ ਘਾਟਾ ਪਿਆ ਓਵਰਆਲ ਜਿਹੜਾ, ਪਰ ਮੋਦੀ ਆ ਉਹਦੀ ਸ਼ਾਇਦ ਜਾਤੀ ਤੌਰ ਤੇ ਫਾਇਦਾ ਹੋਇਆ। ਔਰ ਹਾਲੇ ਹੋਰ ਵੀ ਐਨਾਲਿਸਿਸ ਬਾਹਰ ਆ ਰਹੇ ਆ ਹੌਲੀ ਹੌਲੀ ਵੀ ਜਿਹੜੀ ਚਾਈਨਾ ਫਰਾਂਸ ਦੀ ਮੀਟਿੰਗ ਸੀ, ਉਹਦੇ ਵਿੱਚ ਵੀ ਫਰਾਂਸ ਨੇ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਦੇ ਨਾਲ ਚੀਨ ਨੂੰ ਪ੍ਰੈਸ਼ਰ ਪਾਇਆ ਜਾਵੇ ਯੂਕਰੇਨ ਦੀ ਜੰਗਬੰਦੀ ਲਈ, ਜਾਂ ਇਹਨਾਂ ਦੋਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਦਰਾਰ ਜਿਹੜੀ 1971 'ਚ ਹੈਨਰੀ ਕਿਸਿੰਗਰ ਨੇ ਪਾਈ ਸੀ, ਇਹਨਾਂ ਦੋਹਾਂ ਨੂੰ ਡਿਵਾਈਡ ਕਰਕੇ ਤੇ ਚੀਨ ਨੂੰ ਪਰਮਾਨੈਂਟ ਮੈਂਬਰ ਸਿਕਿਉਰਿਟੀ ਕਾਉਂਸਲ ਦਾ ਬਣਾਇਆ। ਪਹਿਲਾਂ ਤਾਇਵਾਨ ਹੁੰਦਾ ਸੀ ਪਰਮਾਨੈਂਟ ਮੈਂਬਰ, ਲੇਕਿਨ ਉਦੋਂ ਫਿਰ ਇੱਕ ਸਮਝੌਤਾ ਕਰਕੇ ਅੰਬੈਸੀ ਬੰਦ ਕਰਕੇ ਤਾਇਵਾਨ ਦੀ ਐਮਬੈਸੀ ਨੂੰ ਪੀਪਲਸ ਰਿਪਬਲਿਕ ਆਫ ਚਾਈਨਾ the embassy ਕਿਹਾ ਜਾਂਦਾ ਸੀ, ਪਰ ਉਹ ਫਿਰ ਬੀਜਿੰਗ ਬਣ ਗਈ ਤੇ ਚਾਈਨਾ ਉਹਦੇ ਵਿੱਚ ਇੱਕ ਆਫਿਸ ਆਫ ਇੰਟਰਸਟ ਅਮਰੀਕਾ ਨੇ ਰੱਖਿਆ। ਸੋ ਉਦੋਂ ਜਦੋਂ ਚਾਈਨਾ ਨੂੰ ਜਿਹੜੀ ਤਾਇਵਾਨ ਤੋਂ ਲੈ ਕੇ ਦਿੱਤੀ ਸੀ ਉਹ ਐਗਰੀਮੈਂਟ ਦੇ ਤਹਿਤ, ਜਿਹਦੇ ਤਹਿਤ ਹਾਂਗਕਾਂਗ ਵੀ 1997 ਚ ਚੀਨ ਨੂੰ ਵਾਪਸ ਕੀਤਾ ਗਿਆ। ਪਰ ਇਹਦੇ ਬਾਵਜੂਦ ਇਸ ਤਰ੍ਹਾਂ ਲੱਗ ਰਿਹਾ ਵੀ ਚੀਨ ਤੇ ਰੂਸ strategic partnership, economic cooperation, oil ਦੇ ਵਿੱਚ ਬਹੁਤ ਜ਼ਿਆਦਾ ਇੱਕ ਦੂਸਰੇ ਦੇ ਗਾਂਹ ਨੇੜੇ ਚਲੇ ਗਏ ਆ ਔਰ ਇਹ ਮੁਸ਼ਕਲ ਹੋਏਗਾ, ਇਹ ਮੁਮਕਿਨ ਨਹੀਂ ਹੋਏਗਾ ਕਿ ਹੁਣ ਇਹਨਾਂ ਨੂੰ ਕਿਸੇ ਤਰ੍ਹਾਂ ਬੜੇ ਸੌਖੇ ਤਰੀਕੇ ਨਾਲ ਵੱਖ ਕੀਤਾ ਜਾ ਸਕੇ। ਔਰ ਆਉਣ ਵਾਲੇ ਸਮੇਂ 'ਚ ਅਸੀਂ ਦੇਖਾਂਗੇ, ਕਿਉਂਕਿ ਇਹਨਾਂ ਦੋਹਾਂ ਦੀ ਕੰਬਾਈਨਡ ਪਾਵਰ ਜਿਹੜੀ ਬਹੁਤ।
ਹਾਂ, ਦੇਖੋ, ਇਹ ਹੁਣ ਤਾਲਿਬਾਨ ਨਾਲ ਵੀ ਵੱਖ ਨਹੀਂ ਹੋਣੇ ਤੇ ਰਸ਼ੀਆ ਨਾਲ ਵੀ ਵੱਖ ਨਹੀਂ ਹੋਣੇ, ਕਿਉਂਕਿ ਰਸ਼ੀਆ ਇੱਕੋ ਇੱਕ ਦੇਸ਼ ਆ ਜਿਹਨੇ ਤਾਲਿਬਾਨ ਦੀ ਰਜੀਮ ਨੂੰ, ਸਰਕਾਰ ਨੂੰ ਰੈਕਗਨਾਈਜ਼ ਕੀਤਾ। ਇਹ ਮੁੱਦੇ ਨੇ। ਇੰਡੀਆ ਦੇ ਅਖਬਾਰ ਨੇ, ਇੰਡੀਆ ਦਾ ਟ੍ਰਿਬਿਊਨ, ਸਾਰੇ ਫੁੱਲਾਂ ਦੀ ਸਟੇਜ ਪਿੱਛੇ ਲੱਗੀ ਹੋਈ ਆ, ਭਰੇ ਪਏ ਨੇ ਮੋਦੀ ਤੇ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੁਟਨ ਦੀਆਂ ਸਾਰਾ ਕੁਝ ਫੁੱਲਾਂ ਦੀ ਵਰਖਾ ਕੀਤੀ ਗਈ। ਇਹ ਬਹੁਤ ਵੱਡੀ ਅਚੀਵਮੈਂਟ ਇੰਡੀਆ ਬਾਰੇ ਆ ਜਾਂ ਇੰਡੀਆ ਦੀ ਆ ਜਾਂ ਇਹ ਵਲਾਡੀਮੀਰ ਪੁਟਨ ਦੀ, ਜਾਂ ਫਿਰ ਇੱਕ ਬਹੁਤਾ ਵੱਡਾ ਇੱਕ ਸ਼ੋਅ ਆ, ਇੱਕ ਫੇਕ ਸ਼ੋਅ ਆ? What do you think?
ਹਾਂਜੀ,
ਇੱਕ ਬਹੁਤ ਵੱਡਾ ਫੇਕ ਸ਼ੋਅ ਹੈ, ਜਾਂ ਜਿਸ ਤਰ੍ਹਾਂ ਮਹਾਭਾਰਤ ਸੀ, ਹਾਂਜੀ, ਜਾਂ ਜਿਸ ਤਰ੍ਹਾਂ ਹੋਰ ਬਹੁਤ ਕੁਝ ਸੀ, ਜਿਸ ਤਰ੍ਹਾਂ ਇੰਡੀਆ ਦਾ ਇੱਕ ਫੇਕ ਮੀਡੀਆ, ਫੇਕ ਮੰਡੀ ਆ, ਇਹ ਉਸ ਤਰ੍ਹਾਂ ਦਾ, ਜਾਂ ਇਹਦੇ ਵਿੱਚ ਕੁਝ ਹੈ ਵੀ, ਇੱਕ ਸਾਰਾ ਕੁਝ ਫੋਕਾ ਫੇਕ ਹੈ?
ਬਸ ਬਸ
ਕਿਉਂਕਿ ਰਸ਼ੀਆ, ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਰਸ਼ੀਆ ਬਹੁਤ ਸੋਲਿਡ ਆ, ਪਰ ਕੰਪੇਅਰ ਟੂ ਇੰਡੀਆ ਉਹਨਾਂ ਨੂੰ ਇੱਕ ਜਗ੍ਹਾ ਚਾਹੀਦੀ ਸੀ ਇੱਦਾਂ ਦੀ ਮੰਡੀ, ਇੱਦਾਂ ਦੇ ਬੰਦੇ ਚਾਹੀਦੇ, ਉੱਥੇ ਆ ਕੇ ਥੋੜ੍ਹੇ ਥੋੜ੍ਹੇ ਆਪਣੇ ਗੁੱਲ ਖਿਲਾ ਰਹੇ ਨੇ, ਫੁੱਲ ਖਿਲਾ ਰਹੇ ਨੇ। ਇਹ ਕੁਛ ਹੈ ਵੀ ਵਿੱਚ ਜਾਂ ਫਿਰ ਮਹਾਭਾਰਤ ਵਰਗਾ ਹੀ ਜਾਂ ਦੂਏ ਵਰਗਾ ਹੀ ਜਾਂ ਕਹਿ ਲਓ ਰਮਾਇਣ ਵਰਗਾ ਹੀ ਆ ਜਿਹੜਾ ਇਹ ਦਿਖਾਉਂਦੇ ਰਹੇ ਆ, ਜਿਹੜਾ ਕਹਿ ਲਓ ਬਈ ਸਿਸਟਮੈਟਿਕਲੀ? ਹਾਂਜੀ।
ਡਰਾਮਾ ਜਿਹੜਾ ਤੁਸੀਂ ਵਰਡ ਯੂਜ਼ ਕੀਤਾ ਸੀ, ਮੈਂ ਚਲੋ ਕਿਸੇ ਦੇ ਧਾਰਮਿਕ ਅਕੀਦੇ ਨੂੰ ਤਾਂ ਨਹੀਂ ਕਹਿੰਦਾ, ਪਰ ਮੈਨੂੰ ਇਹ ਲੱਗਦਾ
ਨਹੀਂ, ਇਹ ਸਾਰਾ ਕੁਛ ਇਹਨਾਂ ਨੇ ਸ਼ੋਅ 'ਤੇ ਦਿਖਾਇਆ, ਗੀਤਾ ਵੀ ਪੇਸ਼ ਕੀਤੀ ਆ। ਚਲੋ ਠੀਕ ਹੈ, ਇੱਕ ਧਾਰਮਿਕ ਗ੍ਰੰਥ ਦੇਣਾ ਉਹ ਕੋਈ ਮਾੜੀ ਗੱਲ ਨਹੀਂ, ਅਸੀਂ ਕਿਸੇ ਧਰਮ ਦੀ ਗੱਲ ਨਹੀਂ ਕਰਦੇ, ਪਰ ਜਦੋਂ, ਹਾਂਜੀ, ਗੋ ਅਹੈਡ।
ਬਿਲਕੁਲ ਨਹੀਂ, ਬਿਲਕੁਲ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਉਹ ਇਹੀ ਸੀਗੀ ਕਿ ਉਹਨਾਂ ਨੇ ਜਿਹੜੀ ਗੀਤਾ ਵਾਲਾ ਵੀ ਕੀਤਾ ਸਾਰਾ ਡਰਾਮਾ, ਸੋ ਮੋਸਟਲੀ ਜਿੱਦਾਂ ਆਪਟਿਕਸ ਹੁੰਦੇ ਆ, ਇੱਕ ਸਟੇਜ ਦੇ ਉੱਪਰ ਤੁਸੀਂ ਅਲੱਗ-ਅਲੱਗ ਚੀਜ਼ਾਂ ਕਰਦੇ ਹੋ, ਉਸੇ ਤਰ੍ਹਾਂ ਦਾ ਸਿਸਟਮ ਜਿਹਾ ਸੀਗਾ। ਜੇ ਤੁਸੀਂ ਕਹੋ ਵੀ ਇਹ ਤੋਂ ਵੱਧ ਉੱਥੇ ਕੋਈ ਹੋਰ ਮੈਨੂੰ ਲੱਗਾ ਵੀ ਕੋਈ ਪ੍ਰਾਪਤੀ ਵਗੈਰਾ ਜਿਹੜੀ ਤੁਸੀਂ ਕਹਿ ਰਹੇ ਗੱਲ, ਮੈਨੂੰ ਲੱਗਦਾ ਉਹ ਬੜੇ ਪੱਧਰ 'ਚ ਨਹੀਂ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਹਾਂ, ਦੇਖੋ, ਇੱਕ ਗੁੱਡ ਸ਼ੋਅ ਸੀਗਾ ਇਹ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਰਸ਼ੀਆ ਵੀ ਬੁਰੀ ਤਰ੍ਹਾਂ ਘਿਰਿਆ ਹੋਇਆ, ਰਸ਼ੀਆ ਨੂੰ ਕੋਈ ਵੀ ਵੈਸਟ ਦਾ ਦੇਸ਼ ਇਨਕਲੂਡਡ ਜਿਹੜਾ ਕੈਨੇਡਾ, ਅਮਰੀਕਾ ਦਾ ਜਿਹੜਾ ਇੱਕ ਵੱਖਰਾ ਮੁੱਦਾ, ਬੇਸ਼ੱਕ ਟਰੰਪ ਥੋੜ੍ਹਾ ਥੋੜ੍ਹਾ ਦੇਖਣ ਨੂੰ ਲੱਗਦਾ ਕਿ ਉਹ ਪ੍ਰੋ ਰਸ਼ੀਆ ਹੈ, ਪਰ ਅਮਰੀਕਾ ਦੀ ਡੀਪ ਸਟੇਟ ਬੜਾ ਡੀਪਲੀ ਇਸ ਨੂੰ ਵਾਚ ਕਰ ਰਹੀ ਹੈ। ਅਮਰੀਕਾ ਦੀ ਆਪਣੀ ਹੋਂਦ ਦਾ ਮੁੱਦਾ, ਅਮਰੀਕਾ ਦਾ ਟਰੇਡ ਦਾ ਮੁੱਦਾ। ਦੂਜੇ ਪਾਸੇ ਆਪਾਂ ਸਰਦਾਰ ਭੁਪਿੰਦਰ ਸਿੰਘ ਇਹ ਵੀ ਦੇਖਦੇ, ਜਿਵੇਂ ਤੁਸੀਂ ਯੂਰਪੀਅਨ ਦਾ ਗੱਲ ਕੀਤੀ ਹੈ ਜਾਂ ਫਿਰ ਯੂਕਰੇਨ ਦੀ ਗੱਲ ਕੀਤੀ, ਹੋਰ ਮੁੱਦਿਆਂ ਦੀ ਗੱਲਬਾਤ ਕੀਤੀ ਹੈ, ਕਿਉਂਕਿ ਇਹ ਜਿਹੜਾ ਸਿਸਟਮ ਹੈ ਸੰਸਾਰ ਨੂੰ ਇੱਕਦਮ ਡੋਬਣਾ ਵੀ ਨਹੀਂ ਚਾਹੁੰਦਾ ਅਤੇ ਇਹ ਤਰਨ ਵੀ ਨਹੀਂ ਦੇਣਾ ਚਾਹੁੰਦਾ, ਇੱਦਾਂ ਦੇ ਮੁੱਦੇ ਵੀ ਹੋ ਸਕਦੇ ਨੇ। ਸਾਊਥ ਏਸ਼ੀਆ 'ਚ ਕੀ ਹੋਏਗਾ, ਆਪਾਂ ਇਹਦੇ 'ਤੇ ਵੀ ਗੱਲਬਾਤ ਕਰਾਂਗੇ। ਤੁਸੀਂ ਸਾਡਾ YouTube channel Ajjdiawaztoronto, ਤੁਸੀਂ ਸਾਡਾ ਫੇਸਬੁੱਕ Ajjdiawaztoronto ਅਤੇ ਹੋਰ ਵੀ ਦੇਖ ਸਕਦੇ ਹੋ। IPTV 'ਤੇ ਵੀ ਤੁਸੀਂ ਸਾਨੂੰ ਦੇਖਦੇ ਹੋ, ਸੁਣਦੇ ਹੋ, ਵਿਚਾਰਦੇ ਹੋ। ਆਹ ਜਿਹੜੀ ਮੀਟਿੰਗ 7 ਦਸੰਬਰ ਵਾਲੇ ਦਿਨ ਹੋਣ ਜਾ ਰਹੀ ਆ ਇੰਡੀਆ ਦੇ ਟਰਾਂਸ ਨੈਸ਼ਨਲ ਰਿਪਰੈਸ਼ਨ ਦੇ ਖਿਲਾਫ, ਇੱਥੇ ਵੀ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਤੁਹਾਡੇ ਅਤੇ ਸਾਡੇ ਮੁੱਦੇ ਨੇ, ਇਹਨਾਂ ਨੂੰ ਆਪਾਂ ਨੂੰ ਪਹਿਲ ਦੇ ਆਧਾਰ 'ਤੇ ਵਿਚਾਰਨਾ ਚਾਹੀਦਾ। ਜਿੱਥੇ ਤੁਸੀਂ ਇੰਡੀਆ ਦਾ ਮੀਡੀਆ ਦੇਖਦੇ ਹੋ, ਉੱਥੇ ਥੋੜ੍ਹਾ ਥੋੜ੍ਹਾ ਹੋਰ ਵਰਲਡ ਦਾ ਮੀਡੀਆ ਵੀ ਦੇਖ ਲਿਆ ਕਰੋ, ਥੋੜ੍ਹਾ ਬਹੁਤਾ ਸਾਡੇ ਵਰਗਿਆਂ ਨੂੰ ਵੀ ਸੁਣ ਲਿਆ ਕਰੋ, ਕਿਉਂਕਿ ਅਸੀਂ ਕੋਈ ਕਿਸੇ ਬੰਦੇ, ਵਿਅਕਤੀ, ਕਿਸੇ ਇੱਕ ਸੰਸਥਾ ਦੀ ਗੱਲ ਨਹੀਂ ਕਰਦੇ। ਅਸੀਂ ਜਦੋਂ ਪੰਥ ਤੇ ਕੌਮ ਦੇ ਹੱਕ ਤੇ ਸੱਚ ਤੇ ਆਪਣੇ ਨੈਰੇਟਿਵ ਦੀ ਗੱਲ ਕਰਦੇ ਹਾਂ, ਕਿਉਂਕਿ ਇਹਨਾਂ ਕੋਲ ਬਹੁਤ ਕੁਛ ਹੈ, ਆਪਣੇ ਕੋਲ ਤਾਂ ਬੜੇ ਲਿਮਟਿਡ ਸੋਰਸਸ ਨੇ, ਸਰਕਾਰਾਂ, ਏਜੰਸੀਆਂ ਬਹੁਤ ਕੁਝ ਕਰ ਜਾਂਦੀਆਂ ਨੇ, ਬਹੁਤ ਕੁਝ ਹੋ ਰਿਹਾ। ਸੋ ਅਸੀਂ ਆਪਣੇ ਲਿਮਟਿਡ ਸੋਰਸਸ ਰਾਹੀਂ ਤੁਹਾਡੇ ਤੱਕ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਰੇਡੀਓ 'ਤੇ ਹੋਵੇ, TV 'ਤੇ ਹੋਵੇ, ਸੋਸ਼ਲ ਮੀਡੀਆ 'ਤੇ ਹੋਵੇ, ਬੇਸ਼ੱਕ ਫੇਸਬੁੱਕ ਵਗੈਰਾ ਵੀ ਬੰਦ ਕਰ ਦਿੱਤੇ ਜਾਂਦੇ ਨੇ। ਗੁਰਪ੍ਰੀਤ ਸਿੰਘ ਸਹੋਤਾ ਦਾ ਵੀ ਕਰ ਦਿੱਤਾ ਗਿਆ, ਸਾਡਾ ਵੀ ਫੇਸਬੁੱਕ ਬੰਦ ਕੀਤਾ ਹੋਇਆ, ਹਾਂਜੀ, ਅਤੇ ਹੌਲੀ ਹੌਲੀ ਔਨ ਹੋ ਜਾਏਗਾ, ਨਹੀਂ ਹੋਏਗਾ ਵੱਖਰੀ ਗੱਲ ਆ, show must go on. Sardar Bhupinder Singh ji, ਗੱਲਬਾਤ ਨੂੰ ਥੋੜ੍ਹਾ ਹੋਰ ਅੱਗੇ ਤੋਰੀਏ, ਕਿਉਂਕਿ ਕਈ ਲੋਕਾਂ ਨੂੰ ਲੱਗਦਾ ਹੁੰਦਾ ਵੀ ਦੇਖੋ ਰਸ਼ੀਆ ਬਹੁਤ ਵੱਡੀ ਪਾਵਰ ਆ, ਅਮਰੀਕਾ ਬਹੁਤ ਵੱਡੀ ਪਾਵਰ ਹੈ। ਉਹ ਹੈਗੇ ਆ, ਅਮਰੀਕਾ ਦਾ ਪਾਵਰ ਹੈਗਾ, ਚੀਨ ਵੀ ਪਾਵਰ ਹੈਗਾ, ਰਸ਼ੀਆ ਵੀ ਹੈਗਾ, ਪਰ ਇੰਡੀਆ ਦਾ ਜਿਹੜਾ ਤੁਸੀਂ ਇਕੋਨਮੀ ਦੀ ਗੱਲ ਕਰ ਲਓ, ਇੰਡੀਆ ਦੇ ਵਿੱਚ ਪਰ ਕੈਪੀਟਾ ਇਨਕਮ ਦੀ ਗੱਲ ਕਰ ਲਓ, ਜਿਵੇਂ ਰਸ਼ੀਆ ਦੇ ਆਇਲ ਦਾ ਫਾਇਦਾ ਆਮ ਲੋਕਾਂ ਨੂੰ ਨਹੀਂ ਹੋਇਆ, ਇਹ ਇਹਨਾਂ ਦੇ ਜਿਹੜੇ ਵੱਡੇ ਕਾਰਪੋਰੇਟ ਨੇ, ਜਿਵੇਂ ਹੁਣ ਆਮ ਲੋਕ ਗੱਲ ਕਹਿੰਦੇ ਨੇ ਕਿ ਦੋ ਗੁਜਰਾਤੀ, ਇੱਕ ਤਾਂ ਹੈਗਾ ਮੋਦੀ, ਇੱਕ ਅਮਿਤ ਸ਼ਾਹ, ਇਹ ਦੇਸ਼ ਨੂੰ ਵੇਚ ਰਹੇ ਨੇ, ਦੂਜੇ ਪਾਸੇ ਦੋ ਗੁਜਰਾਤੀ ਅਡਾਨੀ ਤੇ ਅੰਬਾਨੀ ਖਰੀਦ ਰਹੇ ਨੇ। ਇਹ ਤਾਂ ਇੱਥੇ ਗੱਲ ਮੁੱਕ ਜਾਂਦੀ। ਹਾਂਜੀ, ਤਾਂ ਫਿਰ ਪੰਜਾਬ ਕੌਣ ਤਾਂ ਤੂੰ ਕੌਣ ਤੇ ਮੈਂ ਕੌਣ, ਕਿਹਦੀਆਂ ਕੁਰਬਾਨੀਆਂ ਤੇ ਕਿਹਦੀ ਨਹੀਂ ਕੁਰਬਾਨੀਆਂ, ਫਿਰ ਤਾਂ ਦੇਸ਼ ਵੱਖਰਾ ਚਾਹੀਦਾ ਕਿ ਨਹੀਂ ਚਾਹੀਦਾ? ਹਾਂਜੀ।
ਬਿਲਕੁਲ, ਜਿਹੜਾ ਤੁਸੀਂ ਗੱਲ ਕੀਤੀ ਹੈ ਨਾ ਕਿ ਦੋ ਗੁਜਰਾਤੀ, ਤਿੰਨ ਗੁਜਰਾਤੀ, ਇਸੇ ਤਰ੍ਹਾਂ ਦੇ ਨਾਲ ਉਹ ਵੀ ਸ਼ੋਅ ਹੀ ਸੀਗਾ। ਇਹ ਸਾਰਾ ਕੁਝ ਸ਼ੋਅ ਹੀ ਚੱਲ ਰਿਹਾ ਹੈ। ਇਹ ਦੇਖਣ ਵਾਲਿਆਂ ਨੂੰ ਇਹ ਕਿੱਦਾਂ ਦਾ ਲੱਗਦਾ ਹੈ, ਇੱਕ ਡਰਾਮਾ ਜਿਹਾ ਜਿੱਦਾਂ ਵੀ ਕਦੀ ਕੁਝ ਕਰ ਲਿਆ, ਕਦੀ ਕੁਝ ਕਰ ਲਿਆ ਔਰ ਲੋਕਾਂ ਨੂੰ ਬਣਾਇਆ ਗਿਆ। ਸੋ ਜਿਹੜਾ ਬਣਾਉਣਾ ਉਹ ਬੜਾ ਕੁਝ ਹੁੰਦਾ ਵੀ ਇਤਿਹਾਸ ਹੀ ਇਹੋ ਜਿਹਾ ਆ, ਅਕੀਦਾ ਵੀ ਇਹੋ ਜਿਹਾ ਹੀ ਹੈ, ਬਣਾਇਆ ਹੀ ਜਾਂਦਾ ਲੋਕਾਂ ਨੂੰ, ਮਿਥਿਹਾਸ ਜਿਹਨੂੰ ਕਹਿੰਦੇ ਆ ਆਪਾਂ। ਸੋ ਇੱਕ ਡਰਾਮਾ ਜਿਹੜਾ ਜਿਸ ਤਰ੍ਹਾਂ ਪੁਤਨ ਦੀ ਵਿਜ਼ਿਟ ਦਾ ਸੀ, ਇਸ ਤਰ੍ਹਾਂ ਦਾ ਹੀ ਡਰਾਮਾ ਜਿਹੜਾ ਆ ਉਹ ਹਰੇਕ ਪੱਧਰ ਦੇ ਉੱਤੇ ਚੋਣਾਂ ਦੇ ਵਿੱਚ ਵੀ ਕਦੀ ਪੁਲਵਾਮਾ, ਕਦੀ ਪਹਿਲਗਾਉਂ, ਇਸ ਕਰਕੇ ਟਰੰਪ ਨੇ ਕਿਲਰ ਕਿਹਾ ਸੀ ਕਿ ਆਪਣੇ ਹੀ ਲੋਕਾਂ ਨੂੰ ਮਾਰੀ ਜਾ ਰਿਹਾ, ਦੇਖਣ ਨੂੰ ਇੱਕ ਫਾਦਰਲੀ ਫਿਗਰ ਲੱਗਦਾ। ਸੋ ਇਹ ਬਿਲਕੁਲ ਸਹੀ ਆ, ਇਹ ਸਿਆਸਤ ਜਿਹੜੀ ਆ ਇਹਦੇ 'ਚ ਕੁਝ ਮੁੱਦੇ ਨਹੀਂ ਹੈਗੇ, ਸਵਾਏ ਕਦੀ ਮੁਸਲਮਾਨਾਂ ਨੂੰ ਨਫ਼ਰਤ ਦਾ ਨਿਸ਼ਾਨਾ ਬਣਾ ਲਿਆ ਜਾਂ ਸਿੱਖਾਂ ਨੂੰ ਬਣਾ ਲਿਆ ਜਾਂ ਈਸਾਈਆਂ ਨੂੰ ਬਣਾ ਲਿਆ ਜਾਂ ਜਿਹੜੇ ਦਲਿਤ ਆ ਉਹਨਾਂ ਨੂੰ ਬਣਾ ਲਿਆ। ਇਸ ਤੋਂ ਵੱਧ ਉੱਥੇ ਦੀ ਸਿਆਸਤ ਜਿਹੜੀ ਆ ਕੋਈ ਮੈਨੀਫੈਸਟੋ, ਕੋਈ ਇਹੋ ਜਿਹੀ ਗੱਲ ਨਹੀਂ। ਵਾਇਲੈਂਸ ਦੇ ਨਾਲ ਹੀ ਇਹ ਗੁਜਰਾਤ ਦੇ ਪ੍ਰਧਾਨ ਮੰਤਰੀ ਬਣੇ ਸੀ। BBC ਦੇ ਜਿਹੜੀ ਰਿਪੋਰਟ ਆ, ਬਾਬਰੀ ਮਸਜਿਦ ਦੀ 2 ਦਸੰਬਰ ਨੂੰ ਐਨੀਵਰਸਰੀ ਸੀ, ਉਹ ਕਾਂਗਰਸ ਨੇ ਪਹਿਲਾਂ ਦਰਬਾਰ ਸਾਹਿਬ ਢਾਇਆ, ਫਿਰ ਉਹ ਢਵਾਈ ਸੀ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਸੀ। ਸੋ ਉੱਥੇ ਸ਼ੋਅ ਹੀ ਚੱਲਦੇ ਆ, ਸਾਈਡ ਸ਼ੋਅ ਜਿਹੜੇ ਆ ਉਹ ਲੋਕਾਂ ਦੀਆਂ ਮੰਗਾਂ ਜਿਹੜੀਆਂ ਦਬਾ ਦਿੱਤੀਆਂ ਜਾਂਦੀਆਂ ਇਹਨਾਂ ਦੇ ਵਿੱਚ। ਬਸ ਸੁਖਦੇਵ ਭਾਜੀ ਇੰਨਾ ਕੁ ਹੀ ਉੱਥੇ ਕੰਮ ਚੱਲਦਾ, ਕੁੱਲ ਮਿਲਾ ਕੇ ਸੱਚਾਈ।
ਹਾਂਜੀ, ਦੇਖੋ ਇੰਨੀ ਗੱਲਬਾਤ ਆ, ਪਰ ਆਪਾਂ ਨੂੰ ਆਪਣੇ ਮੁੱਦਿਆਂ 'ਤੇ, ਆਪਣੇ ਹੱਕ ਤੇ ਪੱਖ ਦੀ ਗੱਲਬਾਤ ਨੂੰ ਹਰ ਪੱਧਰ 'ਤੇ, ਹਰ ਲੈਵਲ 'ਤੇ ਜਾਰੀ ਰੱਖਣਾ ਚਾਹੀਦਾ। ਦੁਨੀਆ ਦੇ ਬੜੀ ਤੇਜ਼ੀ ਦੇ ਨਾਲ ਹਾਲਾਤ ਬਦਲ ਰਹੇ ਨੇ, ਸਮਾਂ ਕਦੀ ਵੀ ਇੱਕੋ ਜਿਹਾ ਨਹੀਂ ਰਹਿੰਦਾ। ਦੁਨੀਆ ਦੇ ਦੇਸ਼ਾਂ ਦੇ ਮੈਪ ਬਦਲਦੇ ਨੇ, ਦੇਸ਼ ਹੋਰ ਵੀ ਬਣਨਗੇ, ਦੇਸ਼ ਇਕੱਠੇ ਵੀ ਹੋ ਸਕਦੇ ਨੇ, ਦੇਸ਼ ਟੁੱਟ ਵੀ ਸਕਦੇ ਨੇ। ਸੋ ਇਹ ਰੱਬ ਦੇ ਜਾਂ ਕਹਿ ਲਓ ਉਸ ਕਿੰਨੀਆਂ ਧਰਤੀਆਂ ਨੇ, ਕਿੰਨੇ ਸੂਰਜ ਨੇ, ਕਿੰਨੇ ਚੰਦ ਨੇ। ਤਾਂ ਜਿਹੜੇ ਲੋਕ ਆਪੋ ਆਪਣਾ ਘਰਾਂ ਦੀ ਗੱਲ ਕਰਦੇ ਨੇ, ਤਾਂ ਫਿਰ ਕੌਮ ਦਾ, ਆਪਣੇ ਲੋਕਾਂ ਦਾ, ਖਿੱਤੇ ਦਾ ਆਜ਼ਾਦ ਹੋਣਾ ਕਿਉਂ ਜ਼ਰੂਰੀ ਨਹੀਂ ਹੈ? ਸੋ ਇਹ ਬਹੁਤ ਜ਼ਰੂਰੀ ਹੈ। ਤੁਸੀਂ ਬਹੁਤ ਲੋਕਾਂ ਨੂੰ ਸੁਣ ਕੇ, ਦੇਖ ਕੇ ਉਦਾਸ ਨਾ ਹੋਇਆ ਕਰੋ ਜਿਹੜੇ ਤੁਹਾਡੇ ਖਿਲਾਫ ਚੱਲਦੇ ਨੇ ਜਾਂ ਪੰਥ ਪੰਜਾਬ ਦੇ ਖਿਲਾਫ ਚੱਲਦੇ ਨੇ, ਕਿਉਂਕਿ ਜਦੋਂ ਸਿਸਟਮ ਚੇਂਜ ਹੁੰਦਾ, ਹਵਾਵਾਂ ਦੇ ਰੁੱਖ ਬਦਲਦੇ ਨੇ, ਹਵਾਵਾਂ ਦੇ ਰੁੱਖ ਬਦਲਣ ਵਾਲੇ ਲੋਕ ਵੀ ਮੌਜੂਦ ਨੇ। ਹਵਾਵਾਂ ਦੇ ਨਾਲ ਜਾਂ ਉਹਨਾਂ ਦੇ ਰੁੱਖ ਦੇ ਨਾਲ ਚੱਲਣ ਵਾਲੇ ਵੀ ਲੋਕ ਨੇ, ਹਵਾਵਾਂ ਦੇ ਖਿਲਾਫ ਚੱਲਣ ਵਾਲੇ ਲੋਕ ਵੀ ਹੁੰਦੇ ਨੇ। ਸੋ ਇਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਭੁੱਲਣ ਲਈ ਨਹੀਂ ਹੁੰਦੀਆਂ। ਸ਼ਹੀਦਾਂ ਦੀਆਂ ਸ਼ਹਾਦਤਾਂ ਇੱਕ ਮਕਾਨ ਬਣ ਰਿਹਾ, ਉਹਦੇ ਵਿੱਚ ਨੀਹਾਂ ਦੇ ਵਿੱਚ ਜਿਹੜੀਆਂ ਇੱਟਾਂ ਲੱਗਦੀਆਂ ਨੇ ਉਹ ਨੇ। ਸੋ ਸ਼ਹੀਦਾਂ ਦੀਆਂ ਸ਼ਹਾਦਤਾਂ ਵੀ ਇੱਕ ਦਿਨ ਰੰਗ ਲਿਆਉਣਗੀਆਂ। ਇਹ ਸਾਡੇ ਤੇ ਤੁਹਾਡੇ ਮੁੱਦੇ ਨੇ। ਜਿੱਥੇ ਜਿੱਥੇ ਵੀ ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰੱਛਾ ਰਹਿ, ਦੇਗ ਤੇਗ ਫਤਿਹ। ਕੋਈ ਕੰਮ ਕਰਦਾ ਉਹਦਾ ਧੰਨਵਾਦ ਆ। ਅਖੀਰ ਤੇ 1-2 ਮਿੰਟ 'ਚ ਸਰਦਾਰ ਭੁਪਿੰਦਰ ਸਿੰਘ ਜੀ, ਕੀ ਸੁਨੇਹਾ, ਕੀ ਗੱਲਬਾਤ ਕਰਨੀ ਚਾਹੁੰਦੇ ਹੋ?
ਜੀ ਬਿਲਕੁਲ, ਸਿੱਖਾਂ ਨੂੰ ਕਿਸੇ ਦੀ ਵੇਟ ਦੀ ਜਾਂ ਕਿਸੇ ਦੀ ਮੰਗ ਦੀ ਗੱਲ ਨਹੀਂ ਕਰਨੀ ਚਾਹੀਦੀ। ਜਿੱਥੇ ਵੀ ਕਿਤੇ ਕੋਈ ਪੰਥਕ ਏਜੰਡਾ ਹੁੰਦਾ, ਉੱਥੇ ਆਪਣੇ ਆਪ ਵੋਲੰਟਰੀਲੀ ਆਪਣੇ ਆਪ ਨੂੰ ਪੇਸ਼ ਕਰਨਾ ਚਾਹੀਦਾ, ਕਿਉਂਕਿ ਇਸ ਤਰੀਕੇ ਦੇ ਨਾਲ ਹੀ ਅਸੀਂ ਸ਼ੋਅ ਕਰਾਂਗੇ ਕਿ ਅਸੀਂ ਜ਼ਾਤੀ ਹਉਮਿਆਂ ਦੇ ਜਾਂ ਇੱਕ ਦੂਸਰੇ ਨਾਲ ਲਾਗਤਬਾਜ਼ੀ ਵੰਡਿਕਟਿਵ ਨਹੀਂ ਹੈਗੇ, ਬਲਕਿ ਅਸੀਂ ਪੰਥਕ ਮੁੱਦਿਆਂ ਤੇ ਆਪਣੇ ਆਪ ਉੱਥੇ ਤੁਰ ਕੇ ਜਾਂਦੇ ਹਾਂ। ਜਿਸ ਤਰ੍ਹਾਂ ਦੇ ਨਾਲ ਮੌਂਟਰੀਅਲ ਦੇ ਵਿੱਚ, ਆਟਵਾ ਦੇ ਵਿੱਚ ਲੋਕੀ ਵੋਟਾਂ ਪਾਉਣ ਆਏ, ਉਹਨਾਂ ਨੂੰ ਸਿਰਫ ਇਹ ਦੱਸਿਆ ਹੀ ਸੀ ਵੀ ਅੱਜ ਤੁਸੀਂ ਆਪਣੀ ਰਾਏ ਦੱਸ ਸਕਦੇ ਆ, ਤੇ ਉਹਨਾਂ ਨੇ ਫਿਰ ਰਾਏ ਦੱਸ ਦਿੱਤੀ। ਬਾਕੀ ਜਿਹੜੀ ਆਪਣੀ ਤੁਸੀਂ ਸੁਖਦੇਵ ਭਾਜੀ ਗੱਲ ਕਰ ਰਹੇ ਸੀਗੇ ਕਿ ਇਹ ਜਿਹੜੀ ਜੀਓ ਪੋਲਿਟਿਕਸ ਹੈ ਇਸ ਵੇਲੇ ਵਰਲਡ ਦੀ, ਉਹ ਬਿਲਕੁਲ ਇਸ ਤਰੀਕੇ ਦੀ ਆ ਕਿ ਕਿਸੇ ਵੀ ਵਕਤ ਕੁਝ ਵੀ ਹੋ ਸਕਦਾ। ਇਹਨਾਂ ਹਾਲਾਤਾਂ ਵਿੱਚ ਸਾਨੂੰ ਬਹੁਤ ਧਿਆਨ ਦੇ ਨਾਲ ਗੱਲ ਕਰਨਾ, ਸਮਝਣਾ, ਇੱਕਦਮ ਸਾਨੂੰ ਘਬਰਾਉਣਾ ਨਹੀਂ ਚਾਹੀਦਾ ਕੌਂਸਲੇਟ ਦਾ ਨਾਂ ਕਿਉਂ ਲੈ ਲਿਆ, ਫਲਾਨਾ ਕਿਉਂ ਕਰਤਾ।
ਹੂੰ ਹੂੰ
ਸਾਨੂੰ ਸਮਝਣਾ ਚਾਹੀਦਾ ਵੀ ਇਹ ਦੁਨੀਆ ਦੀ ਸਟੇਜ ਦੇ ਉੱਪਰ ਇੱਕ ਬਹੁਤ ਵੱਡੀ ਗੱਲਬਾਤ ਜਿਹੜੀ ਸਿੱਖਾਂ ਦੀ ਬੜੇ ਚਿਰਾਂ ਤੋਂ ਬਾਅਦ 1849 ਤੋਂ ਬਾਅਦ ਉੱਠੀ ਆ, ਔਰ ਇਹਦੇ ਵਿੱਚ ਸਾਨੂੰ ਹੁੰਮ ਹੁਮਾ ਕੇ ਜਿਹੜਾ ਹਿੱਸਾ ਨਾਨ ਵਾਇਲੈਂਟ ਢੰਗ ਨਾਲ, ਡੈਮੋਕ੍ਰੈਟਿਕ ਢੰਗ ਦੇ ਨਾਲ ਆਪਣਾ ਪਾਉਣਾ ਚਾਹੀਦਾ।
ਜੀ, ਧੰਨਵਾਦ। ਆਪਾਂ ਫਿਰ ਇੱਥੇ ਹੀ ਸਮਾਪਤੀ ਕਰੀਏ। ਬੇਪਤ ਹੋਈਆਂ ਕੌਮਾਂ ਦੇ ਘਰ ਦੂਰ ਫਰੇਬੀ ਧਰਤੇ, ਬਦਨਸੀਬ ਪੈਰਾਂ ਦੇ ਹੇਠਾਂ ਖਾਕ ਵਿਸ਼ੈਲੀ ਕਰਕੇ, ਮੂੰਹ ਜ਼ੋਰ ਸਮਾਂ ਨਾ ਕੌਮੇ ਨਿਗਲ ਸਕੇਗਾ ਤੈਨੂੰ, ਆਪਣੀ ਪੱਤ ਪਛਾਣ ਲਵੇਂ ਜੇ ਲੜ ਮਾਹੀ ਦਾ ਫੜ ਕੇ। ਸਾਡੀ ਕੌਮ ਦੇ ਵੱਡੇ ਵਿਦਵਾਨ ਹਰਿੰਦਰ ਸਿੰਘ ਮਹਿਬੂਬ ਦੇ ਇਹਨਾਂ ਸਤਰਾਂ ਦੇ ਨਾਲ ਆਪਾਂ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।